AAPKI AWAZ। समाचार आप तक।
ਉੱਤਰਾਖੰਡ ਸਰਕਾਰ ਨੇ ਬਾਬਾ ਰਾਮਦੇਵ ਨੂੰ ਦਿੱਤਾ ਵੱਡਾ ਝਟਕਾ, Patanjali ਦੇ ਚੌਦਾਂ ਉਤਪਾਦਾਂ ਤੇ ਲਗਾਈ ਪਾਬੰਦੀ। ਜੀ ਹਾਂ, ਸੁਪਰੀਮ ਕੋਰਟ ਦੀ ਫਟਕਾਰ ਤੋਂ ਬਾਅਦ Patanjali ਨੂੰ ਇੱਕ ਹੋਰ ਵੱਡਾ ਝਟਕਾ ਲੱਗਾ ਹੈ। ਉੱਤਰਾਖੰਡ ਸਰਕਾਰ ਨੇ ਬਾਬਾ ਰਾਮਦੇਵ ਨੂੰ ਇਹ ਝਟਕਾ ਦਿੱਤਾ ਹੈ। ਉੱਤਰਾਖੰਡ ਡਰੱਗ ਕੰਟਰੋਲ ਵਿਭਾਗ ਦੀ ਲਾਇਸੈਂਸਿੰਗ ਅਥਾਰਟੀ ਨੇ Patanjali ਦੇ ਦਿਵਿਆ ਫਾਰਮੇਸੀ ਕੰਪਨੀ ਦੇ ਚੌਦਾਂ ਉਤਪਾਦਾਂ ਤੇ ਪਾਬੰਦੀ ਲਗਾ ਦਿੱਤੀ ਹੈ। ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਨੇ ਬਾਬਾ ਰਾਮਦੇਵ ਨੂੰ Patanjali ਦੇ ਗੁੰਮਰਾਹਕੁੰਨ ਇਸ਼ਤਿਹਾਰਾਂ ਤੇ ਕਾਰਵਾਈ ਨਾ ਕਰਨ ਤੇ ਫਟਕਾਰ ਲਗਾਈ ਸੀ, ਜਿਸ ਤੋਂ ਬਾਅਦ ਹੁਣ ਉੱਤਰਾਖੰਡ ਸਰਕਾਰ ਨੇ ਸੁਪਰੀਮ ਕੋਰਟ ਨੂੰ ਸੂਚਿਤ ਕੀਤਾ ਹੈ। ਸਟੇਟ ਡਰੱਗ ਲਾਇਸੈਂਸਿੰਗ ਅਥਾਰਟੀ ਨੇ Patanjali ਦੇ ਚੌਦਾਂ ਉਤਪਾਦਾਂ ਲਾਇਸੈਂਸ ਮੁਅੱਤਲ ਕਰ ਦਿੱਤੇ ਨੇ। ਭਲਕੇ ਸੁਪਰੀਮ ਕੋਰਟ ਵਿੱਚ ਹੋਣ ਵਾਲੀ ਅਹਿਮ ਸੁਣਵਾਈ ਤੋਂ ਪਹਿਲਾਂ ਉੱਤਰਾਖੰਡ ਰਾਜ ਸਰਕਾਰ ਨੇ ਇਹ ਵੱਡਾ ਕਦਮ ਚੁੱਕਿਆ ਹੈ। ਉੱਤਰਾਖੰਡ ਡਰੱਗ ਕੰਟਰੋਲ ਵਿਭਾਗ ਦੀ ਲਾਇਸੈਂਸਿੰਗ ਅਥਾਰਟੀ ਨੇ ਸਵਾਸਰੀ ਗੋਲਡ, ਸਵਾਸਰੀ ਵਤੀ ਬਰੋਕਮ, ਸਵਾਸਰੀ ਪ੍ਰਵਾਹੀ, ਸਵਾਸਰੀ ਅਵਲੇਹ, ਮੁਕਤਵਤੀ ਐਕਸਟਰਾ ਪਾਵਰ ਲਿਮਿਟੋਮ ਤੇ ਪਾਬੰਦੀ ਲਗਾਈ ਹੈ। ਬੀਪੀ ਗ੍ਰਿਡ, ਮਧੁਗ੍ਰਿਤੀ, ਮਧੁਨਾਸ਼ਤੀ with extra power, ਲਿਵਮਿਤ ਐਡਵਾਂਸ, ਲਿਵਗ੍ਰਿਟ, ਆਈਗ੍ਰਿਟ ਗੋਲਡ, Patanjali ਦ੍ਰਿਸ਼ਟੀ ਆਈ ਡ੍ਰੌਪ, ਇਹਨਾਂ ਉਤਪਾਦਾਂ ਤੇ ਉੱਨੀ ਸੌ ਪੰਤਾਲੀ ਨਿਯਮ ਦੇ ਤਹਿਤ ਪਾਬੰਦੀ ਲਗਾਈ ਗਈ ਹੈ। ਤੁਹਾਨੂੰ ਦੱਸ ਦਈਏ, ਉੱਤਰਾਖੰਡ ਰਾਜ ਸਰਕਾਰ ਦੇ ਆਯੁਰਵੈਦਿਕ ਅਤੇ ਯੂਨਾਨੀ ਸੇਵਾਵਾਂ ਦੇ ਸੰਯੁਕਤ ਨਿਰਦੇਸ਼ਕ state licensing authority doctor Mithilesh Kumar ਦੁਆਰਾ ਡਾਕਟਰ ਮਿਥਿਲੇਸ਼ ਕੁਮਾਰ ਦੁਆਰਾ ਇੱਕ ਹਲਫਨਾਮਾ ਦਾਇਰ ਕੀਤਾ ਗਿਆ ਹੈ। ਇਹ ਹਲਫਨਾਮਾ ਵਕੀਲ ਵਸਤਾ ਸ਼ੁਕਲਾ ਰਾਹੀਂ ਦਾਖਲ ਕੀਤਾ ਗਿਆ ਹੈ। ਦਾਇਰੇ ਹਲਫਨਾਮੇ ਵਿੱਚ ਕਿਹਾ ਗਿਆ ਹੈ ਕਿ ਐਸ ਐਲ ਏ ਨੇ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਦਿਵਿਆ ਫਾਰਮੇਸੀ ਤੇ ਉੱਤਰਦਾਤਾ ਨੰਬਰ ਪੰਜ Patanjali ਆਯੁਰਵੈਦਿਕ ਲਿਮਟਿਡ ਨੂੰ ਆਦੇਸ਼ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਦੇ ਚੌਦਾਂ ਉਤਪਾਦਾਂ ਬਾਰੇ ਜਾਣਕਾਰੀ ਦਿੱਤੀ ਗਈ ਸੀ ਤਾਂ ਜੋ ਆਦੇਸ਼ਾਂ ਦੀ ਸਖਤੀ ਨਾਲ ਪਾਲਣਾ ਯਕੀਨੀ ਬਣਾ ਸਕੇ। ਡਰੱਗ ਇੰਸਪੈਕਟਰ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਹਰਿਦੁਆਰ ਨੂੰ ਭੇਜਿਆ ਗਿਆ। ਹਲਫਨਾਮੇ ਵਿੱਚ ਕਿਹਾ ਗਿਆ ਕਿ ਸੋਲਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਡਰੱਗ ਇੰਸਪੈਕਟਰ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਧਿਕਾਰੀ ਹਰਿਦੁਆਰ ਦੇ ਸਵਾਮੀ ਰਾਮਦੇਵ ਆਚਾਰੀਆ ਬਾਲਕ੍ਰਿਸ਼ਨ ਦਿਵਿਆ ਫਾਰਮੇਸੀ ਅਤੇ Patanjali ਆਯੁਰਵੈਦਿਕ ਲਿਮਟਿਡ ਦੇ ਖਿਲਾਫ ਧਾਰਾ ਤਿੰਨ ਚਾਰ ਤੇ ਆਈਪੀਸੀ ਦੇ ਤਹਿਤ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਇੱਕ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ ਸੀ। ਹਰਿਦੁਆਰ ਦੇ ਸ਼ਿਕਾਇਤ ਦੇ ਦਰਜ ਕਰਵਾਈ ਗਈ ਹੈ।
ਹਰਿਦੁਆਰ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ। ਹਲਫਨਾਮੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਐਸ ਐਲ ਦੁਆਰਾ ਮਿਤੀ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਪੱਤਰ ਵਿੱਚ ਭਾਰਤ ਸਰਕਾਰ ਦੇ ਆਯੁਸ਼ ਮੰਤਰਾਲੇ ਦੇ ਸਕੱਤਰ ਨੂੰ ਸੂਚਿਤ ਕੀਤਾ ਗਿਆ ਸੀ। ਮੰਤਰਾਲੇ ਦੁਆਰਾ ਇੱਕ ਡਾਕਟਰ ਬਾਬੂ ਕੇਵੀ ਦੀ ਸ਼ਿਕਾਇਤ ਦੇ ਸਬੰਧ ਵਿੱਚ ਕਾਰਵਾਈ ਕੀਤੀ ਗਈ ਸੀ, ਜਿਸ ਨੂੰ ਉਸ ਦੀ ਮਿਤੀ ਤੇ ਪੱਤਰ ਰਾਹੀਂ ਸੂਚਿਤ ਕੀਤਾ ਗਿਆ। ਐਸਐਲਏ ਨੇ ਇਹ ਵੀ ਕਿਹਾ ਹੈ ਕਿ ਡਰੱਗ ਅਤੇ ਕਾਸਮੈਟਿਕ ਐਕਟ ਨਿਯਮ ਇੱਕ ਸੌ ਉਨਾਹਠ ਦੇ ਤਹਿਤ ਅਨੁਸ਼ਾਸਨੀ ਕਾਰਵਾਈ ਕੀਤੀ ਹੈ। ਨਾਲ ਹੀ ਦਿਵਿਆ ਫਾਰਮੇਸੀ ਅਤੇ Patanjali ਆਯੁਰਵੈਦਿਕ ਲਿਮਟਿਡ ਦੇ ਖਿਲਾਫ ਡਰੱਗ ਅਤੇ ਮੈਜਿਕ ਰੈਮੀਡੀਜ਼ ਐਕਟ ਦੇ ਤਹਿਤ ਸ਼ਿਕਾਇਤ ਦਰਜ ਕਰਵਾਈ।